ਰੰਗ ਬਰੰਗੀਆਂ ਰੋਸ਼ਨੀਆਂ ਦਾ ਤਿਉਹਾਰ ਦੀਵਾਲੀ ਫਾਈਨ ਸਵਿੱਚ ਗੇਅਰ ਪ੍ਰਾਈਵੇਟ ਲਿਮਟਿਡ ਫਗਵਾੜਾ ਦੀ ਮੈਨੇਜਮੈਂਟ ਵੱਲੋਂ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਤਪਾਲ ਸੇਠੀ, ਅਸ਼ੋਕ ਸੇਠੀ ਅਤੇ ਮਹਿੰਦਰਪਾਲ ਸੇਠੀ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਏ ਹੋਏ ਮਹਿਮਾਨਾਂ ਵੱਲੋਂ ਸਮਾਗਮ ਦਾ ਆਗਾਜ਼ ਸ਼ਮਾ ਰੋਸ਼ਨ ਕਰਕੇ ਕੀਤਾ ਗਿਆ, ਉੱਥੇ ਹੀ ਆਏ ਹੋਏ ਮੁੱਖ ਮਹਿਮਾਨ ਵਿਜੇ ਸਾਂਪਲਾ ਤੇ ਕੰਪਨੀ ਦੇ ਮਾਲਕਾਂ ਵੱਲੋਂ ਕਰਮਚਾਰੀਆਂ ਨੂੰ ਦੀਵਾਲੀ ਦੇ ਮੌਕੇ ਤੇ ਗਿਫਟ ਵੀ ਵੰਡੇ ਗਏ। ਆਪਣੇ ਸੰਬੋਧਨ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਜਿੱਥੇ ਸਮੂਹ ਦੇਸ਼ ਵਾਸੀਆਂ ਦੇ ਨਾਲ-ਨਾਲ ਕਰਮਚਾਰੀਆਂ ਨੂੰ ਦੀਵਾਲੀ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਇੱਕ ਕੰਪਨੀ ਨੂੰ ਉੱਚ ਬੁਲੰਦੀਆਂ ਤੇ ਲਿਜਾਉਣ ਵਿੱਚ ਸਭ ਤੋਂ ਵੱਡਾ ਹੱਥ ਕਰਮਚਾਰੀਆਂ ਦਾ ਹੀ ਹੁੰਦਾ ਹੈ ਤੇ ਉਹਨਾਂ ਦੀ ਬਦੌਲਤ ਹੀ ਕੰਪਨੀ ਅੱਗੇ ਵਧਦੀ ਹੈ।
ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ਼ਾ ਕਰਦਾ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਇਸੇ ਤਰ੍ਹਾਂ ਹੀ ਖੁਸ਼ੀਆਂ ਦੇ ਨਾਲ ਰੌਸ਼ਨ ਰਹੇ, ਇਹਦੀ ਮੇਰੀ ਸਾਰਿਆਂ ਨੂੰ ਸ਼ੁਭਕਾਮਨਾਵਾਂ। ਫਾਈਨ ਸਵਿੱਚ ਗੇਅਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਤਰੱਕੀ ਕਰ ਰਿਹਾ ਹੈ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਤੁਸੀਂ ਔਰ ਇਸ ਪਰਿਵਾਰ ਦੀ ਮੈਨੇਜਮੈਂਟ, ਕਿਉਂਕਿ ਜਿਹੜਾ ਮਾਲਿਕ ਇਹ ਚਾਹੁੰਦਾ ਹੈ ਕਿ ਵੀ ਮੇਰੀਆਂ ਖੁਸ਼ੀਆਂ ਜਿਹੜੀਆਂ ਉਹ ਮੇਰੇ ਇੰਪਲਾਈਜ਼ ਦੇ ਨਾਲ, ਮੇਰੇ ਨਾਲ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਜਿਹੜੀਆਂ ਉਹਨਾਂ ਦੇ ਨਾਲ ਸਾਂਝੀਆਂ ਹੋਣ, ਉਹ ਇੰਪਲਾਈ ਵੀ ਜ਼ਿਆਦਾ ਜਿਹੜੇ ਖੁਸ਼ ਵੀ ਹੁੰਦੇ ਆ ਔਰ ਉਹਨਾਂ ਦੀ ਖੁਸ਼ੀ ਜਿਹੜੀ ਆ ਉਹ ਤਰੱਕੀ ਦੇ ਰੂਪ ਦੇ ਵਿੱਚ ਨਿਕਲਦੀ ਵੀ ਹੈ। ਜਿਸ ਤਰੀਕੇ ਨਾਲ ਫਾਈਨ ਸਵਿੱਚ ਗੇਅਰ ਇਹ ਸਭ ਤੋਂ ਜ਼ਿਆਦਾ ਅੱਗੇ ਮੈਂ ਦੇਖ ਰਿਹਾ ਕਿ ਦਿਨ ਬ ਦਿਨ ਤਰੱਕੀ ਕਰਦੇ ਆ ਬਹੁਤ ਸਾਰੀਆਂ ਕੰਮ।
ਉਧਰ ਫਾਈਨ ਸਵਿਚ ਆਫ ਗੇਅਰ ਪ੍ਰਾਈਵੇਟ ਲਿਮਟਿਡ ਦੇ ਮਾਲਕ ਸਤਪਾਲ ਸੇਠੀ, ਅਸ਼ੋਕ ਸੇਠੀ ਅਤੇ ਮਹਿੰਦਰਪਾਲ ਸੇਠੀ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਸਮੂਹ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਦੀਵਾਲੀ ਦੀ ਮੁਬਾਰਕਬਾਦ ਦਿੱਤੀ ਅਤੇ ਕਿਹਾ ਕਿ ਅੱਜ ਜੋ ਕੁਝ ਵੀ ਹਨ, ਇਹ ਇਹਨਾਂ ਕਰਮਚਾਰੀਆਂ ਦੀ ਹੀ ਬਦੌਲਤ ਹਨ ਤੇ ਉਹ ਆਪਣੇ ਕਰਮਚਾਰੀਆਂ ਦਾ ਉਨਾ ਹੀ ਸਤਿਕਾਰ ਕਰਦੇ ਹਨ ਜਿੰਨਾ ਕਿ ਕਰਨਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤਿਆਂ ਤੋਂ ਇਲਾਵਾ ਕੰਪਨੀ ਦੇ ਉੱਚ ਅਧਿਕਾਰੀ ਵੀ ਮੌਜੂਦ ਸਨ।
दिवाली के शुभ अवसर पर मैं फाइन ग्रुप ऑफ मैनेजमेंट की तरफ से आप सबको मुबारकबाद देता हूं और आशा करता हूं कि ये दीपों वाला उत्सव जो है, हर घर में खुशी लेके आए, हर घर में खुशहाली लेके आए और हर आदमी, हर परिवार अपना बढ़े फूले और ज़िंदगी के मज़े ले। माँ लक्ष्मी की कृपा हर सब सब पर हो, सबका स्वास्थ्य अच्छा रहे। इसी के साथ मैं आप सबको दिवाली की एक बार फिर शुभकामनाएं देता हूँ।